ਰਾਣੀ ਕਹਾਵਤ ਹੈ ਘਰ ਦਾ ਭੇਤੇ ਲੰਕਾ ਟਾਉਂਦਾ ਹੈ ਅੱਜ ਰੂਡਵਾਦੀ ਤਾਕਤਾਂ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਖ ਨਹੀਂ ਦੇਣ ਦਿੱਤਾ ਜੀ ਦੀ ਵਜ੍ਹਾ ਦੇ ਨਾਲ ਜਿਹੜੇ ਉਹ ਬਾਈ ਸ਼ਹੀਦਾਂ ਦੇ ਵਾਰਿਸ ਸੀਗੇ ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ ਪਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਦੇ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਆ ਤੇ ਜਿਹੜੇ ਸਿੱਖ ਮੋਦੀ ਸਰਕਾਰ ਨੇ ਚੈਨ ਦਾ ਦੇ ਵਿੱਚ ਬਰਤਾਨੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣੇ ਤੇ ਪੰਜਾਬ ਦੇ ਵਿੱਚ ਅਸਾਸਿਨੇਟ ਤੇ ਸ਼ਹੀਦ ਕੀਤੇ ਹੈ ਸਿੱਖ ਕੌਮ ਉਹਨਾਂ ਦਾ ਖੰਡਨ ਕਰਦਾ ਹੈ ਇਹ ਤੁਸੀਂ ਸੁਣਿਆ ਹੋਊਗਾ ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ સ્ਨਾਣ ਇਸਨਾਣ ਕਿਹ ਹੈ ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਵਿੰਦਵਾਲ ਸਾਹਿਬ ਬੋਲੀ ਦੇ ਵਿੱਚ ਇਸਨਾਨ ਹੋਇਆ ਕਰਦੇ ਐ ਪਰ ਅੱਜ ਰੂਡਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ ਇੱਥੇ ਆ ਕੇ ਫਿਰ 6 ਤਰੀਕ ਨੂੰ ਜਿਹੜੇ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ ਸੁਖਾ ਸਿੰਘ ਮਹਤਾਬ ਸਿੰਘ ਨੇ ਸંત ਜਰਨੈਲ ਸਿੰਘ ਪਿੰਡਾ ਵਾਲਿਆਂ ਨੇ ਹਜ਼ਾਰਾਂ ਸਿੱਖਾਂ ਨੇ ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਦੇ ਵੇਚ ਸਾਰੀ ਰਕਾਵਟ ਪਾਉਣੀ ਇਹ ਬਿਲਕੁਲ ਸਿੱਖ ਮਜਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ ਮर्यादा ਦੇ ਖਿਲਾਫ ਹੈ ਔਰ ਅਸੀਂ ਇਸ ਦਾ ਖੰਡਨ ਕਰਦੇ ਆ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਆ ਉਹ ਅਕਾਲ ਤਗਤ ਸਾਹਿਬ ਦੇ ਰਵੈਤ ਨੂੰ ਭੰਗ ਕਰਦੇ ਆ ਔਰ ਅਕਾਲ ਤਗਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਵਾਸਵ ਵਿੱਚ ਤੇ ਵੀ ਇਹ ਅੱਜ ਜਿਦਾ ਨਹੀਂ ਰਹਾ ਰਿਹਾ। ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ। باوجود ਰੂੜ ਵੱਧੇ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਜਿ ਦੇਣਾ ਚਾਹਦੇ ਅੱਜ ਤੋਂ ਤਾਮ ਦੇ ਨਾਲ ਪੰਥ ਨੇ ਮਨਾਇਆ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਆਂ ਖਾਲਸਤਾਨ ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ ਹਿੰਦੂ ਇੰਡੀਆ ਕਾਂਗਰਸ ਦੀ ਦੇ ਬਚਾਰੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ ਇਹ ਸਾਡਾ ਅਰਜ ਦਾ ਰਾਜ ਹੈ ਔਰ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਿਹੜੇ ਸੀਧਾਂ ਦਾ ਮੈਂ ਨਾਂ ਲਿਆ ਉਹ ਸਾਡੇ ਪਿੱਠ ਤੇ ਥਾਪੀ ਦੇ ਕੇ ਸਾਨੂੰ ਅੱਗੇ ਵਧਾਉਣਗੇ ਕਿ ਸਾਡਾ ਵੀ ਆਪਣਾ ਘਰ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਲ ਖਾਲਸਾ ਤੇ ਸਾਰਿਆਂ ਦਾ ਬਹੁਤ ਰਣੀ ਆ ਮੈਨੂੰ ਲੱਗਦਾ ਜਥੇਦਾਰ ਸਾਹਿਬ ਦਾ ਵਿਰੋਧ ਹੋ ਰਿਹਾ ਹੈ ਸਤੀਫਾ ਦੇ ਸਕਦੇ ਹਾਂਜੀ ਜਥੇਦਾਰ ਸਾਹਿਬ ਦਾ ਵਿਰੋਧ ਕੀਤਾ ਜਾ ਰਿਹਾ ਹੈ ਸਤੀਫਾ ਵੀ ਦੇ ਸਕਦੇ ਨਹੀਂ ਜਥੇਦਾਰ ਸਾਹਿਬ ਨੂੰ ਕੋਈ ਲੋੜ ਨਹੀਂ ਸਤੀਫਾ ਦੇਣ ਦੀ ਰੋੜਵਾਦੀ ਸ਼ਕਤੀਆਂ ਦੇ ਸਾਹਮਣੇ ਐ ਲਿਫਟ ਜਾਣਾ ਇੱਕ ਕਾਇਰਤਾ ਹੈ ਤੇ ਜਥੇਦਾਰ ਸਾਹਿਬ ਕਾਇਰ ਨਹੀਂ ਹੈ ਬੜੇ ਦਲੇਰ ਨੇ ਜਿਨ੍ਹਾਂ ਨੇ ਅਰਦਾਸ ਦੇ ਵਿੱਚ ਸਾਰਾ ਕੁਸ਼ ਕਹਤਾ ਜਿਹੜਾ ਉਹਨਾਂ ਨੇ ਆਪਣੇ ਬਚਨਾਂ ਚ ਕਹਿਣਾ ਸੀ ਉਹਨਾਂ ਨੇ ਆਪਣੀ ਅਰਦਾਸ ਦੇ ਤੇ ਨਵੀਂ ਚੀਜ਼ ਹੈ ਕੀ ਪ੍ਰਣਾ ਅਰਦਾਸੀਆ ਸਿੰਘ ਅਰਦਾਸ ਕਰਦਾ ਪਰ ਇਹ ਕਿ ਸਿੰਘ ਸਾਹਿਬ ਜਥੇਦਾਰ ਸਾਹਿਬ ਨੇ ਖੁਦ ਅਰਦਾਸ ਕੀਤੀ ਹੈ ਜਿਹੜੀ ਬਹੁਤ ਵੱਡੀ ਗੱਲ ਹੈ ਤੇ ਇਸੇ ਤਰ੍ਹਾਂ ਹਾਲ ਤੱਕ ਦੇ ਜਥੇਦਾਰ ਤੋਂ ਅਰਦਾਸ ਸਾਡੇ ਦੇ ਦਿਨ ਦੇ ਵਿੱਚ ਹੋਣੀ ਚਾਹੀਦੀ ਹੈ ਅੱਗੇ ਤੋਂ ਵੀ ਧੰਨਵਾਦ ਜੀ ਬਾਨ ਸਾਹਿਬ ਰਜੋਰਾ ਸਾਹਿਬ ਨੂੰ ਜੱਤਾ ਲਾਉਣ ਦੀ ਕੋਸ਼ਿਸ਼ ਕੀਤੀ ਜੀ ਸ਼ੁਕਰੀਆ ਬਾਨ ਸਾਹਿਬ ਰਜੋਰਾ ਸਾਹਿਬ ਨੂੰ ਜੱਤ ਲਾਉਣ ਦੀ ਬੰਨ ਨੂੰ ਲੈਣ ਨੂੰ ਜੀ ਪਤਾ ਹੈਗਾ ਅਸੀਂ ਤਾਂ ਮੌਜੂਦਾ ਜਥੇਦਾਰ ਸਾਹਿਬ ਦੀ ਟਰਮ ਪੂਰੀ ਕਰੋਣਾ ਚਾਹਦੇ ਹੈ ਐਸਪੀਸੀ ਦੇ ਇਲੈਕਸ਼ਨ 14 ਸਾਲ ਤੋਂ ਨਹੀਂ ਹੋਏ ਉਹ ਜ਼ਰੂਰ ਹੋਣ ਜੋ ਕਰਕੇ ਸਿੱਖਾਂ ਦੀ ਜਿਹੜੀ ਜ਼ਮੂਰੀਅਤ ਹੈ ਉਹ ਹਿਰਦਤਵਾ ਨੇ ਖੋਹੀ ਹੈ ਜਿਹੜੀ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਨਾਲ